ਕੀ ਹਾਲ ਚਾਲ ਜੀ ਸਾਰੇ kabuterbazi ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ, ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਕਰੋ ਨੋਟ ਨੌਂ ਤੇ ਦਸ ਜੁਲਾਈ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦਾ ਰਿਜ਼ਲਟ, ਦੂਸਰ ਤੇ ਤੀਸਰ ਦੀ ਤੇ ਕਹਿਰ ਦੀ ਬਾਜ਼ੀ ਦਾ ਰਿਜ਼ਲਟ। ਪਹਿਲੀ ਬਾਜ਼ੀ ਪਿੰਡ ਖਰਲਾਂ ਨੇੜੇ ਭੋਗਪੁਰ, ਐਂਟਰੀ ਫੀਸ ਬਾਰਾਂ ਸੌ, ਕੁੱਲ ਕਬੂਤਰ ਛਿਆਹਠ, ਸੱਤ ਕਬੂਤਰਾਂ ਦੀ ਸਾਂਝੀ ਹੋਈ। ਅਮਰਤ ਯੂ ਐਸ ਏ ਕੱਪ ਦਾ ਜੇਤੂ, ਪ੍ਰਿੰਸ ਸਹੋਤਾ ਕੱਪ ਦਾ ਜੇਤੂ, ਲਵੀਸ ਖਰਲਾਂ ਕੱਪ ਦਾ ਜੇਤੂ, ਏ ਪੀ ਚੱਠਾ ਸਾਂਝੀ, ਸਿੰਦਾ ਨੰਗਲ ਸਾਂਝੀ, ਕਾਕਾ ਜਹੂਰਾ ਸਾਂਝੀ, ਵਿਸ਼ਾਲ ਬੇਗੋਵਾਲ ਸਾਂਝੀ। ਇਹ ਸੱਤੇ ਕਬੂਤਰਾਂ ਦੀ ਸਾਂਝੀ ਹੋਈ। ਅਗਲੀ ਬਾਜੀ ਪਿੰਡ ਸ਼ੇਰਪੁਰ ਜਗਰਾਉਂ, ਕੁੱਲ ਕਬੂਤਰ ਚੌਵੀ, ਨੌ ਕਬੂਤਰਾਂ 'ਚ ਸਾਂਝੀ ਹੋਈ, ਇਨਾਮਾਂ ਦੀਆਂ ਪਰਚੀਆਂ ਪਾਈਆਂ। ਹਨੀ ਮੱਲੀ ਮੋਗਾ, ਲੱਖੀ ਤਲਵੰਡੀ ਪੱਖੇ ਦਾ ਜੇਤੂ, ਫੌਜੀ ਗਾਲਬ, ਕੋਮਲਪ੍ਰੀਤ ਸ਼ੇਰਪੁਰਾ, ਹੀਪ ਚੂੜਚੱਕ, ਗੋਪੀ ਕਲੇਰ ਇਹਦਾ ਦੂਜਾ ਨਾਮ, ਦਲਜੀਤ ਦਿਆ, ਜੋਤੀ ਤਲਵੰਡੀ, ਦਵਿੰਦਰ ਮੋਹੀ ਇਹਦਾ ਇਹਦਾ ਤੀਜਾ ਨਾਮ। ਅਗਲੀ ਬਾਜੀ ਪਿੰਡ ਗਾਲਬ, ਦੂਸਰ ਜੇਤੂ ਕਬੂਤਰ ਜੋਧ ਈਸੋਵਾਲ ਗਰੁੱਪ ਦੇ, ਚੰਨਪੀਤਾ ਪੰਡੋਰੀ, ਸੋਨੀ ਮੰਡਿਆਣੀ, ਇਹਦੇ ਦੋ ਕਬੂਤਰ ਸੀ ਜੋਧ ਈਸੋਵਾਲ ਗਰੁੱਪ ਦੇ, ਪਿੰਡ ਗਾਲਬ। ਪਿੰਡ ਉਨੱਤੀ, ਪਹਿਲਾ ਨੰਬਰ ਜਸਵਿੰਦਰ ਬਿਧੀਪੁਰ, ਬਾਬਾ ਫਤਿਹ ਜਲਾਲ, ਕਮਲ ਕਪੂਰਪੁਰ, ਇਹ ਕਬੂਤਰ ਜੇਤੂ ਰਹੇ। ਪਿੰਡ ਸੀਨੀਵਾਲ ਖੁਰਦ, ਜ਼ਿਲ੍ਹਾ ਬਰਨਾਲਾ, ਕੁੱਲ ਕਬੂਤਰ ਉਣਾਨਵੇਂ, ਐਂਟਰੀ ਫੀਸ ਸਤਾਰਾਂ ਸੌ। ਜਸਕਰਨ ਭਾਗੀਕੇ, ਜੱਗਾ ਕੌਂਕੇ, ਸੋਨੀ ਗਹਿਲਾਂ, ਫੌਜੀ ਬੀਲਾ, ਸਿਕੰਦਰ ਚੌਹਾਨਕੇ, ਬੇਅੰਤ ਸਾਪਾ, ਦਰਸ਼ਨ ਚੁੰਗਾ, ਰਹਿਮਤ ਮੂਮ, ਸਿਕੰਦਰ ਮਾਸੀਕੇ, ਗੁਰਨੂਰ ਦੀਵਾਨੇ, ਗੋਰਾ ਬਿਜਲ, ਚੇਤ ਖਾਈ, ਗੁਰਬੀਰ ਚੰਨਣਵਾਲ, ਕੁਲਦੀਪ ਸੈੜਾ, ਹਰਸ ਮੂਮ, ਗੱਗੀ ਠੂਰ, ਕਰਨ ਕੈਨੇਡਾ, ਜੋਤੀ ਦਹਿਲੀਜ, ਅਭਿਜੀਤ ਜਲਾਲਦੀਵਾਲ, ਅਭਿਜੀਤ ਬਰਮੀ। ਇਹ ਕਬੂਤਰਾਂ 'ਚ ਬਾਜੀ ਵੰਡੀ ਗਈ, ਕਿਉਂਕਿ ਇੱਥੇ ਬਾਜੀ ਇੱਕ ਦਿਨ ਦੀ ਪਹਿਲਾਂ ਕਿਹਾ ਗਿਆ ਸੀਗਾ ਵੀ ਇੱਕ ਦਿਨ ਦੀ ਬਾਜੀ ਹੋਊਗੀ, ਕੋਈ ਦੂਸਰ ਨਹੀਂ ਪਾਈ ਜਾਣੀ। ਇਸ ਕਰਕੇ ਆਹ ਕਬੂਤਰ ਰਹਿ ਗਏ ਸੀਗੇ, ਤਾਂ ਬਾਜੀ ਆਹ ਕਬੂਤਰਾਂ ਦੇ ਵਿੱਚ ਵੰਡੀ ਗਈ। ਪਿੰਡ ਸੀਨੀਵਾਲ ਖੁਰਦ, ਜ਼ਿਲ੍ਹਾ ਬਰਨਾਲਾ। ਅਗਲੀ ਬਾਜੀ ਪਿੰਡ ਭਾਮੀਪੁਰ ਤੋਂ ਜੇਤੂ ਹਰਸ ਗਿੱਲ ਦਿਲਬਾਗ ਕੈਨੇਡਾ, ਪਿੰਡ ਭਾਮੀਪੁਰ ਤੋਂ ਜੇਤੂ। ਪਿੰਡ ਜਗਾਰਾਮ ਤੀਰਥ, ਕੁੱਲ ਕਬੂਤਰ ਬਿਆਲੀ, ਐਂਟਰੀ ਫੀਸ ਸਤਾਰਾਂ ਸੌ, ਵੀਹ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ। ਦੂਸਰ ਪਈ ਪੰਦਰਾਂ ਉੱਡੇ। ਚਾਰ ਵੱਜ ਕੇ ਤੇਈ ਮਿੰਟ 'ਤੇ ਜਗਸੀਰ ਝਨੀਰ ਦਾ ਕੱਲਾ ਰਿਹਾ, ਸਾਂਭਿਆ ਸੀ ਨੇਬੂ ਝਨੀਰ ਨੇ। ਕੂਲਰ ਪ੍ਰੈਸ ਸਾਂਝੀ ਕੀਰਤ ਮੋੜਾਂ, ਸਾਂਭਿਆ ਡੀ ਸੀ ਘਰਾਂਗਣੇ ਨੇ।
ਅਗਲਾ ਵੀਰੇ ਸਾਡੇ ਕੋਲੇ ਪੋਸਟਰ ਆਇਆ, ਬਾਈ ਅੰਗਰੇਜ਼ ਨੇ ਭੇਜਿਆ ਸਾਨੂੰ, ਜਿਹੜਾ ਬਾਹਰ ਬਾਈ ਪੁਰਤਗਾਲ 'ਚ ਰਹਿੰਦਾ। ਕਹਿੰਦਾ ਆਪਣੇ ਪਿੰਡ ਬਾਜੀ ਆ ਬਾਈ, ਗਿੱਲ ਪੱਤੀ, ਜ਼ਿਲ੍ਹਾ ਬਠਿੰਡਾ, ਵੀ ਆਪਣੀ ਬਾਜੀ ਦਾ ਵੀ ਬਾਈ ਬੋਲੀ। ਤਾਂ ਆਪਾਂ ਵੱਡੇ ਬਾਈ ਦੇ ਅੰਗਰੇਜ਼ ਦੀ ਅੰਗਰੇਜ਼ ਬਾਈ ਦੇ ਪੋਸਟਰ ਸੈਂਡ ਕਰਨ ਦੇ ਆਪਾਂ ਬਾਈ ਇਹ ਬਾਈ ਦਾ ਪੋਸਟਰ ਦੱਸਦੇ ਹਾਂ ਤੁਹਾਨੂੰ। ਬਾਈ ਦੇ ਅੰਗਰੇਜ਼ ਦੇ ਪਿੰਡ ਪਿੰਡ ਗਿੱਲ ਪੱਤੀ, ਕਬੂਤਰਬਾਜੀ ਮੁਕਾਬਲਾ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ ਦਿਨ ਐਤਵਾਰ ਨੂੰ ਹੋਊਗਾ। ਇੱਥੇ ਕੁੱਲ ਕਬੂਤਰ ਸੱਠ ਐਂਟਰ ਕੀਤੇ ਜਾਣਗੇ। ਐਂਟਰੀ ਫੀਸ ਹੋਊਗੀ ਸਤਾਰਾਂ ਸੌ। ਪਹਿਲੀ ਸੱਤ ਸੌ ਪਲੱਸ ਕੱਪ ਜਿੱਤ, ਦੂਜਾ ਪੰਜ ਸੌ ਪਲੱਸ ਕੱਪ ਜਿੱਤ, ਤੀਜਾ ਤਿੰਨ ਸੌ ਪਲੱਸ ਕੱਪ ਜਿੱਤ। ਇਹ ਬਾਜੀ ਬਾਈ ਆਪਣਾ ਅੰਗਰੇਜ਼ ਗਿੱਲ ਪੱਤੀ ਇਹ ਕਰਵਾ ਰਿਹਾ, ਜਿਹੜਾ ਮੇਰਾ ਵੀਰ ਪੁਰਤਗਾਲ 'ਚ ਰਹਿੰਦਾ ਆ। ਇਹ ਬਾਜੀ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ ਉੱਡੂਗੀ। ਧੰਨਵਾਦ ਬਾਈ ਅੰਗਰੇਜ਼ ਗਿੱਲ ਦਾ। ਅਗਲਾ ਪੋਸਟਰ ਆਪਣੇ ਕੋਲੇ ਕਬੂਤਰਬਾਜੀ ਦਾ ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਐਂਟਰੀ ਫੀਸ ਤੇ ਸਤਾਰਾਂ ਸੌ ਰੁਪਏ। ਇਹ ਚੌਦਾਂ ਜੁਲਾਈ ਨੂੰ ਉੱਡੂਗੀ। ਇੱਥੇ ਸੱਤ ਵਜੇ ਕਬੂਤਰ ਛੱਡੇ ਜਾਣਗੇ ਅਤੇ ਸੱਤਰ ਕਬੂਤਰ ਹੀ ਐਂਟਰੀ ਕੀਤੇ ਜਾਣਗੇ ਇੱਥੇ। ਅਗਲੀ ਬਾਜੀ ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ, ਇਹ ਪੰਦਰਾਂ ਜੁਲਾਈ ਨੂੰ ਉੱਡੂਗੀ, ਜ਼ਿਲ੍ਹਾ ਬਰਨਾਲਾ। ਐਂਟਰੀ ਫੀਸ ਹੋਊਗੀ ਬਾਰਾਂ ਸੌ ਰੁਪਏ। ਜੇ ਕਿਸੇ ਵੀਰ ਨੇ ਬਾਜੀ ਦੀ ਅਪਡੇਟ ਭੇਜਣੀ ਹੈ ਤਾਂ ਆਪਣੇ ਆਹ ਨੰਬਰ 'ਤੇ ਆਪਾਂ ਨੂੰ WhatsApp ਕਰ ਸਕਦਾ ਆ, ਦੱਸ ਸਕਦਾ ਆਪਾਂ ਨੂੰ ਬਾਜੀ, ਬਾਈ ਅਪਡੇਟ ਦੇ ਸਕਦਾ ਬਾਜੀ ਦੀ। ਬਾਕੀ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹਰੇਕ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅਤੇ ਜੇ ਕਿਸੇ ਵੀਰ ਨੇ ਕਿਸੇ ਦੀ ਦੁਕਾਨ ਜਾਂ ਕਿਸੇ ਵੀ ਪ੍ਰਮੋਸ਼ਨ ਕੋਈ ਵੀ ਕਰਵਾਉਣੀ ਹੈ ਤਾਂ ਆਪਣੇ ਨਾਲ ਬਈ ਆਹ ਨੰਬਰ 'ਤੇ ਕੰਟੈਕਟ ਕਰ ਸਕਦਾ ਆ। ਕਿਸੇ ਨੇ ਕੋਈ ਚੀਜ਼ ਵੇਚਣੀ ਲੈਣੀ ਆ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਬਾਈ। ਧੰਨਵਾਦ ਸਾਰਿਆਂ ਦਾ।